Sarbjit sangrurvi ਦੀ ਰਚਨਾ। ਲੱਭਦੀ ਨਾ ਥਾਂ ਸਾਨੂੰ ਕਿਤੇ ਡੁੱਬ ਜਾਣ ਨੂੰ, ਬਿਨ ਤੇਰੇ ਹਰ ਪਲ ਆਵੇ ਵੱਢ ਖਾਣ ਨੂੰ। ਲੱਭਦੀ ਨਾ ਥਾਂ ਸਾਨੂੰ ਕਿਤੇ ਡੁੱਬ ਜਾਣ ਨੂੰ, ਬਿਨ ਤੇਰੇ ਹਰ ਪਲ ਆਵੇ ਵੱਢ ਖਾਣ ਨੂੰ। ਬਿਨ ਤੇਰੇ ਹਰ ਪਲ ਆਵੇ ਵੱਢ ਖਾਣ ਨੂੰ। ਖਾਧੇ ਨੇ ਧੱਕੇ ਜਿਹੜੇ, ਖਾਧੇ ਨੇ ਧੱਕੇ ਜਿਹੜੇ ਅਸਾਂ ਤੇਰੇ ਪਿੱਛੇ ਨੀ। ਸੁਣ ਲਈ ਤੂੰ ਕਿਸੇ ਕੋਲੋਂ, ਕਿਸੇ ਕੋਲੋਂ ਕਿੱਸੇ ਨੀ। ਸੁਣ ਲਈ ਤੂੰ ਕਿਸੇ ਕੋਲੋਂ, ਕਿਸੇ ਕੋਲੋਂ ਕਿੱਸੇ ਨੀ। ਖੜ੍ਹ ਖੜ੍ਹ ਧੁੱਪਾਂ ਵਿੱਚ ਰੰਗ ਕਾਲਾ ਕਰਿਆ, ਤੂੰ ਕੀ ਜਾਣੇ ਤੇਰੇ ਪਿੱਛੇ ਪਾਣੀ ਕਿੰਨਾ ਭਰਿਆ। ਤੂੰ ਕੀ ਜਾਣੇ ਤੇਰੇ ਪਿੱਛੇ ਪਾਣੀ ਕਿੰਨਾ ਭਰਿਆ।